ਸਤਿ ਸ਼੍ਰੀ ਅਕਾਲ ਜੀ ਸਾਰੇ ਆਪਣੇ ਦੋਸਤਾਂ, ਮਿੱਤਰਾਂ, ਭਰਾਵਾਂ ਨੂੰ ਜੋ ਆਪਣੀ ਵੀਡੀਓ ਦੇਖ ਰਹੇ ਨੇਗੇ। ਅੱਜ ਬਈ ਆਪਾਂ ਡਾਕਟਰ ਪਰਵਿੰਦਰ ਸਾਹਿਬ ਜੀ ਕੋਲ ਆਏ ਆਂਗੇ ਪਿੰਡ ਬੋੜਾਵਾਲ ਦੇ ਵਿੱਚ। ਬਹੁਤ ਹੀ ਸੂਝਵਾਨ ਡਾਕਟਰ ਨੇਗੇ ਵੀ ਮਤਲਬ ਅਵਾਰਾ ਪਸ਼ੂਆਂ ਦੇ, ਅਵਾਰਾ ਕੁੱਤਿਆਂ ਦੇ, ਅਵਾਰਾ ਜਾਨਵਰਾਂ ਦੇ ਮਤਲਬ ਇਲਾਜ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਨੇਗੇ। ਅੱਜ ਪਿੰਡ ਬੋੜਾਵਾਲ ਦੇ ਮਤਲਬ ਘਰ ਦੇ ਕੋਲ ਹੀ ਇੱਕ ਕੁੱਤਾ ਸੀਗਾ ਜੋ ਬਹੁਤ ਹੀ ਨਾਜ਼ੁਕ ਸਥਿਤੀ ਦੇ ਵਿੱਚ ਸੀਗਾ। ਤੁਸੀਂ ਦੇਖ ਸਕਦੇ ਹੋਗੇ ਇੱਥੇ ਬੋਤਲਾਂ ਵਗੈਰਾ ਲੱਗੀਆਂ ਹੋਈਆਂ ਨੇਗੀਆਂ, ਮਤਲਬ ਬੋਤਲਾਂ ਵੀ ਕੋਈ ਆਮ ਨਹੀਂ ਹੈਗਾ ਵੀ ਇੱਕ ਇੱਕ ਹਜ਼ਾਰ ਦੀ ਇੱਕ ਇੱਕ ਬੋਤਲ ਵੀ, ਮਤਲਬ ਸੌ ਸੌ, ਡੇਢ ਸੌ, ਪੰਜ ਪੰਜ ਸੌ ਦੇ ਟੀਕੇ ਵੀ ਪਾਏ ਹੋਏ ਨੇ ਬਾਈ ਨੇ। ਤੇ ਵਿੱਚ ਨਾਲੇ ਵੀ ਮਤਲਬ ਟੀਕਾ ਮਤਲਬ ਨਾ ਆਪਣੇ ਕੀੜਿਆਂ ਦੇ ਲਈ ਟਰੀਟਮੈਂਟ ਚੱਲਦਾ ਹੈਗਾ, ਉਹ ਵੀ ਸਾਰਾ ਕੀਤਾ ਹੋਇਆ ਹੈਗਾ। ਸਾਰੇ ਮਤਲਬ ਪਿੰਡ ਦੇ ਮਤਲਬ ਲੋਕ ਖੜੇ ਨੇਗੇ, ਸਾਰੇ ਦੱਸਣਗੇ ਵੀ ਹਾਂ ਵੀ ਕੀ ਸਿਸਟਮ ਹੈ, ਕੀ ਹੈਗਾ। ਬਾਈ ਜੀ, ਇਹ ਆਪਣਾ ਬਚ ਜੂਗਾ ਕੁੱਤਾ? ਬਾਈ ਮੈਨੂੰ ਲੱਗਦਾ ਤਾਂ ਹੈ ਨਹੀਂ ਕੋਈ ਸਥਿਤੀ ਇਹਦੀ।
ਕੋਸ਼ਿਸ਼ ਹੈ ਬਾਈ, ਵੈਸੇ ਤਾਂ ਕੋਸ਼ਿਸ਼ ਹੈਗੀ, ਆਪਾਂ ਆਪਦੇ ਵੱਲੋਂ ਆਪਦਾ ਬੈਸਟ ਦੇਣਾ ਹੈਗਾ। ਉਹ ਤੋਂ ਬਾਅਦ ਤਾਂ ਅੱਗੇ ਰੱਬ ਦੀ ਹੁੰਦੀ ਹੈ ਮਰਜ਼ੀ, ਹਨਾ।
ਹੂੰ।
ਆਪਾਂ ਆਪਦਾ ਦਾ ਬੈਸਟ ਦੇਵਾਂਗੇ।
ਠੀਕ ਹੈ ਜੀ।
ਆਪਾਂ ਟਰੀਟਮੈਂਟ ਆਪਦੇ ਵੱਲੋਂ ਵਧੀਆ ਦਿੱਤਾ ਵੀ ਜਿਹੜੇ ਹਿਸਾਬ ਨਾਲ ਟਰੀਟਮੈਂਟ ਦਿੱਤਾ, ਮੈਨੂੰ ਲੱਗਦਾ ਵੀ ਤਿੰਨ ਕੁ ਦਿਨਾਂ 'ਚ ਰਿਕਵਰ ਕਰਨਾ ਚਾਹੀਦਾ ਹੈਗਾ ਇਹ।
ਹੂੰ। ਠੀਕ ਹੈ ਜੀ।
ਬਾਕੀ ਅੱਗੇ ਬਈ ਰਿਜ਼ਲਟ ਦੇਖਦੇ ਆਂਗੇ।
ਹੂੰ।
ਫਿਲਹਾਲ ਇਹਦੀ ਥੋੜੀ ਹਾਲਤ ਜ਼ਿਆਦਾ ਖਰਾਬ ਹੈ ਕਿਉਂਕਿ ਬ੍ਰੇਨ ਤੱਕ ਨੇ ਜਿਹੜੇ ਮੈਗਟ ਉਹ ਫੈਲ ਗਏ ਨੇ ਇਹਦੇ, ਅੱਗੇ ਅੱਖਾਂ 'ਚ ਵੀ ਇਨਫੈਕਸ਼ਨ ਕਾਫੀ ਆ ਰਹੀ ਹੈਗੀ।
ਹੂੰ। ਓਕੇ ਜੀ।
ਤਾਂ ਕਰਕੇ ਬਾਕੀ ਬਈ ਦੇਖਦੇ ਆਂਗੇ, ਆਪਾਂ ਕਰੀ ਜਾਂਦੇ ਆਂਗੇ ਹਜੇ।
ਠੀਕ ਹੈ ਬਾਈ।
ਹਾਂ।
ਛੋਟੇ ਹਿਸਾਬ ਦੇ ਨਾਲ ਬਚਣ ਦੀ ਸਥਿਤੀ ਹੈਗੀ ਆ ਮਾੜੀ ਮੋਟੀ ਕਿ ਨਾ ਜੀ? ਕੋਈ ਦਸ ਕੁ ਪਰਸੈਂਟ ਆ?
ਬਈ ਬਚਣਾ ਜੇ ਤਾਂ ਦੇਖੋ ਆਪਾਂ ਕੋਈ ਐਫ ਡੀ ਨਹੀਂ ਕਰਾਂਗੇ ਫਿਰ ਤਾਂ ਕਿੱਥੇ ਬਚੂਗਾ, ਹਨਾ। ਜੇ ਆਪਾਂ ਮਾੜੀ ਕੋਸ਼ਿਸ਼ ਕਰਾਂਗੇ, ਮਿਹਨਤ ਕਰਾਂਗੇ ਤਾਂ ਮਿਹਨਤ ਰੰਗ ਤਾਂ ਲੈ ਕੇ ਆਉਂਦੀ ਹੈ।
ਹਾਂ। ਹੂੰ। ਹੂੰ।
ਪਰ ਇਹਨਾਂ ਕਾ ਵੀ ਆਪਾਂ ਬਹੁਤ ਜ਼ਿਆਦਾ ਲੇਟ ਆਂਗੇ, ਇੱਕ ਤਾਂ ਲੇਟ ਹੁੰਨੇ ਆਂਗੇ, ਆਪਾਂ ਬਹੁਤ ਜ਼ਿਆਦਾ ਲੇਟ ਆ।
ਠੀਕ ਹੈ ਜੀ। ਹੂੰ।
ਵੀ ਹੁਣ ਇਹਦੀ ਉਹ ਕੰਡੀਸ਼ਨ ਸੀਗੀ ਵੀ ਜਮਾਂ ਵੀ ਮਰਨ ਵਾਲੀ ਸਟੇਜ 'ਚ ਸੀਗਾ ਇਹ, ਪਿਆ ਸੀ, ਉੱਠਿਆ ਨਹੀਂ ਜਾਂਦਾ ਸੀਗਾ ਤੇ ਸਾਰਾ ਜਿਹੜਾ ਅੱਗੇ ਤੋਂ ਇਹਦਾ ਮੂੰਹ ਹੈ, ਕੰਨ ਹੈ, ਉਹ ਪੂਰੀ ਤਰ੍ਹਾਂ ਤੇ ਵੀ ਖਰਾਬ ਹੋ ਗਏ ਹੁਣ ਉਹ।
ਓਕੇ ਜੀ। ਹੂੰ। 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 ਠੀਕ ਹੈ ਜੀ।
ਹਾਂ, ਬਾਕੀ ਹੁਣ ਆਪਾਂ ਕਰਿਆ ਬਈ ਇਹਦਾ, ਬਾਕੀ ਕੱਲ ਤੱਕ ਪਤਾ ਲੱਗੂਗਾ ਹਨਾ ਵੀ ਕੀ ਰਿਜ਼ਲਟ ਆਉਂਦਾ ਹੈਗਾ।
ਹੂੰ। ਠੀਕ ਹੈ ਜੀ। ਤੇ ਆਪਾਂ ਬਾਬਾ ਜੀ ਤੋਂ ਪੁੱਛਦੇ ਆਂਗੇ ਗੱਲਾਂ ਬਾਤਾਂ। ਬਾਬਾ ਜੀ, ਤੁਹਾਡੇ ਹਿਸਾਬ ਦੇ ਨਾਲ ਕੀ ਲੱਗਦਾ ਹੈਗਾ, ਕੁੱਤਾ ਬਚ ਜੂ ਕਿ ਬਚਦਾ ਨਹੀਂਗਾ?
ਮੈਂ ਤਾਂ ਸਿਰਾ ਹੁਣ ਤੁਹਾਨੂੰ ਦੱਸਤਾ ਬਿੰਦੇ ਬਿੰਦੇ, ਮੈਥੋਂ ਕਾਹਨੂੰ ਕਹੋਨੇ ਹੋ?
ਮਤਲਬ ਕਾਰਨ?
ਮੈਂ ਤਾਂ ਬਸ ਜਿਹੜੀ ਤੁਹਾਨੂੰ ਵਧੀਆ ਗੱਲ ਦੱਸਤੀ ਵੀ ਭਾਈ ਯਾਰ ਮੇਰੇ ਤਾਂ ਜੋ ਮੇਰੀ ਔਸਤ ਹੈ, ਮੇਰੀ ਡਾਕਟਰੀ ਹੈ, ਉਹਦੇ ਹਿਸਾਬ ਨਾਲ ਤਾਂ ਹੁੰਦਾ ਨਹੀਂ।
ਹੂੰ। ਬਾਬਾ ਜੀ ਦੇ ਕਹਿਣ ਦੇ ਮੁਤਾਬਕ ਮਤਲਬ ਪਹਿਲਾਂ ਗੱਲਾਂ ਬਾਤਾਂ ਚੱਲ ਰਹੀਆਂ ਸੀਗੀਆਂ, ਬਾਬਾ ਜੀ ਕਹਿ ਰਹੇ ਸੀ ਵੀ ਮੈਂ ਦੇਸੀ ਜੱਟ ਆਂਗਾ ਤੇ ਇਹ ਡਾਕਟਰ ਸਰਕਾਰੀ ਹੈਗਾ, ਵੀ ਕੁੱਤਾ ਬਚਦਾ ਨਹੀਂ ਹੈ, ਮੈਥੋਂ ਲਿਖ ਕੇ ਲੈ ਲਓ। ਵੀ ਆਪਾਂ ਸ਼ਰਤ ਲਾਈ ਹੈਗੀ, ਸ਼ਰਤ ਕਾਹਦੀ ਲਾਈ ਹੈ ਦੱਸੋ ਜੀ ਮਾੜਾ।
ਪੰਜ ਪੰਜ ਸੌ ਦੀ ਸ਼ਰਤ ਲਾਈ ਹੈ, ਨਗਦ ਦੇਊਂਗਾ, ਨਗਦ ਨੂੰ ਇਹ 'ਚ ਕੋਈ ਗੁੱਸਾ ਨਹੀਂ।
ਹਾਂਜੀ।
ਜੇ ਮੈਂ ਹਰ ਵੀ ਸਕਦਾ, ਮੇਰਾ ਭਤੀਜਾ ਕੋਈ ਕਹਿੰਦਾ ਕਹਾਂਗਾ ਖਾ ਪੀ ਲੈ, ਇਹਨੂੰ ਦੇ ਦੂੰ, ਨਹੀਂ ਤਾਂ ਪੰਜ ਸੌ ਦਾ ਲਊਂ ਵੀ ਜਾ ਗੱਗੂ ਪੰਜ ਸੌ ਰੁਪਇਆ ਦੇ ਬਾਈ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਠੀਕ ਹੈ ਜੀ।
ਆਹ ਸਾਰੀ ਪੰਚਾਇਤ ਤੁਸੀਂ ਜ਼ਿੰਮੇਦਾਰ ਹੋ।
ਠੀਕ ਹੈ ਜੀ।
ਹਾਂ, ਕੋਈ ਵੱਡੀ ਵੱਡੀ ਅਸੀਂ ਸ਼ਰਤ ਨਹੀਂ ਲਾਈ।
ਵੀਡੀਓ ਵੀ ਬਣ ਰਹੀ ਹੈਗੀ ਤੇ ਬਾਬਾ ਜੀ ਕਹਿ ਰਹੇ ਨੇਗੇ ਮੰਨ ਲਓ ਵੀ ਪੰਜ ਸੌ ਰੁਪਈਆ ਨਹੀਂ ਮੈਂ ਦੇਊਂਗਾ, ਨਹੀਂ ਮੈਂ ਲਊਂਗਾ ਜੀ ਕੁੱਤਾ ਬਚ ਗਿਆ ਨਾ ਬਚੇ।
ਮੈਨੂੰ ਖੁਸ਼ੀ ਹੈ, ਇਹ ਵੀ ਮੈਨੂੰ ਖੁਸ਼ੀ ਹੈ ਵੀ ਜੇ ਬਚ ਗਿਆ ਜਾਨਵਰ ਮੈਂ ਪੰਜ ਸੌ ਦੇਊਂ ਵੀ ਯਾਰ ਐਡੇ ਗੰਭੀਰ ਹਾਲਤ ਹੈ ਇਹਦੀ ਵੀ ਕੁੱਤਾ ਬਚਾਇਆ ਸਾਡੇ ਮੁੰਡੇ ਨੇ, ਮੈਂ ਇਹਦੀ ਗਾਹਾਂ ਵੀ ਵੀਡੀਓ ਪਾਉਂਗਾ, ਇਹੋ ਜਿਹੀ ਗੱਲ ਨਹੀਂ।
ਹੂੰ। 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 ਵੀ ਆਪਣੇ ਪੇਜ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਕਿੰਨੇ ਦਿਨਾਂ ਦਾ ਟਾਈਮ ਦਿੰਦੇ ਹੋਗੇ?
ਇਹਨੇ ਤਿੰਨ ਦਿਨ ਕਿਹਾ ਸੀਗਾ, ਆਪਾਂ ਇਹਨੂੰ ਪੰਜ ਦਿਨਾਂ ਦਾ ਦਿੱਤਾ ਹੈ।
ਠੀਕ ਹੈ ਜੀ। ਵੀ ਪੰਜ ਦਿਨਾਂ ਦੇ ਵਿੱਚ ਇਹ ਤੁਹਾਨੂੰ ਕੁੱਤਾ ਵੀ ਜੇ ਤਾਂ ਹੱਸਦਾ ਖੇਡਦਾ ਮਿਲਿਆ।
ਹਾਂ ਹਾਂ, ਅਸਲ ਸੌ ਸੌ ਪਰਸੈਂਟ ਦਾ ਰਿਜ਼ਲਟ ਅੱਜ ਹੀ ਆ ਜੂ।
ਠੀਕ ਹੈ।
ਜੇ ਊਂ ਬਈ ਬਾ- ਬਾਬਾ ਬਈ ਐ ਨਾ ਆਖਿਓ ਵੀ ਹਾਂ ਵੀ ਪੰਜ ਸੌ ਦੇ ਮਾਰੇ ਕੇ ਡਾਂਗ ਮਾਰੂ, ਰਾਤ ਨੂੰ ਕਿਤੇ ਮਰ ਜੇ।
ਨਾ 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 ਯਾਰ, ਇਹ ਜੋ ਤਾਂ ਮੈਂ ਕਿਤੇ ਕੰਮ ਕਰਿਆ।
ਹਾਂ, ਐਂ ਤਾਂ ਬਾਬਾ ਜੀ ਆਪਾਂ ਨੂੰ ਮਤਲਬ ਬਹੁਤ।
ਆਪਾਂ ਯਾਰ ਪੰਜ ਸੌ ਪਿੱਛੇ ਭੈਣ ਦੇ ਆਪਾਂ ਲੱਖ ਪਿੱਛੇ ਨਾ ਕਰੀਏ ਯਾਰ। ਇਹਦਾ ਕਿ ਆਪਦਾ ਜਵਾਕ ਹੈ, ਇਹਦੇ ਨਾਲ ਚੌੜ ਕਰਦੇ ਤੁਸੀਂ ਆਪਦੇ ਜਵਾਕ ਖੜੇ ਹੋ।
ਦੇਖੋ ਇਹ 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 ਮਾਲਵਾ ਵੀ, ਮਾਲਵੇ ਚੋਂ ਹੀ ਲੋਕਾਂ ਦਾ ਪਿਆਰ ਹੀ ਬਹੁਤ ਹੁੰਦਾ ਹੈ ਨਾ।
ਨਾ ਨਾ ਨਾ, ਇਹ ਇਹ ਗੱਲ ਨਹੀਂ ਆਪਾਂ ਕਰਨੀ।
ਤੇ ਤੇ
ਐਂ ਤਾਂ ਫਿਰ ਯਾਰ ਮੈਂ ਇੱਧਰ ਵਗ ਜੂ, ਮੈਂ ਮੈਂ ਐਂ ਤਾਂ ਇਹ ਤਾਂ ਗਲਤ ਗੱਲ ਹੈ।
ਠੀਕ ਹੈ ਜੀ,
ਉਹ ਫਿਰ ਕੋਈ ਬੰਦੇ ਦੀ ਕਾਰ ਹੁੰਦੀ ਹੈ, ਉਹ ਸ਼ਰਤ ਥੋੜ੍ਹਾ ਹੈ ਉਹ, ਉਹਦਾ ਫਿਰ ਪਾਪ ਹੈ।
ਠੀਕ ਹੈ ਠੀਕ ਹੈ ਜੀ, ਸਹੀ ਗੱਲ ਹੈ।
ਪਾਪ ਕਮਾ ਕੇ ਤਾਂ ਦੁਨੀਆ ਤੋਂ ਕਿੰਨੇ ਮਰਜ਼ੀ ਪੈਸੇ ਕਮਾ ਲੈ, ਬੜੇ ਠੱਗੀਆਂ ਮਾਰਨ ਥਾਂ ਪਏ ਨੇ।
ਹੂੰ ਹੂੰ ਇੱਕ ਵਾਰੀ ਨਵਜੋਤ ਆ ਦਿਖਾਈ ਬਈ ਕੁੱਤੇ ਦੀ ਹਾਲਤ ਦਿਖਾਈ ਮਾੜਾ ਜਿਹਾ ਨੇੜੋਂ ਕਿਵੇਂ ਕੀੜੇ ਕੂੜੇ ਪਏ ਹੋਏ ਨੇ।
ਹੈਂ
ਵੈਸੇ ਤਾਂ ਆਪਾਂ ਕੱਢਤੇ ਸੀ ਪਹਿਲਾਂ, ਇੱਕ ਦੋ ਮੈਂ ਰੀਲਾਂ ਬਣਾਈਆਂ ਨੇ ਮੈਂ। ਤੇ ਬਾਬਾ ਜੀ ਤੁਸੀਂ ਕੀ ਕਹਿ ਸਕਦੇ ਹੋਗੇ?
ਅਸੀਂ ਤਾਂ ਕਹਿ ਤਾ ਬਈ ਬਸ ਵੀ ਟਰੀਟਮੈਂਟ ਬਹੁਤ ਢੰਗ ਨਾਲ ਕੀਤਾ ਡਾਕਟਰ ਸਾਹਿਬ ਨੇ, ਵਧੀਆ।
ਹੂੰ
ਵੀ ਮਤਲਬ ਇਹਦੀ ਸਥਿਤੀ ਆ ਜਿਹੜੀ ਕੁੱਤੇ ਦੀ, ਉਹ ਬੜੀ ਨਾਜ਼ੁਕ ਹੋਈ ਪਈ ਆ।
ਹੂੰ
ਬਹੁਤ ਦਿਨਾਂ ਤੋਂ ਮਤਲਬ ਇੱਥੇ ਫਿਰਦਾ ਕੰਨ 'ਚ ਚੜਾਉਂਦਾ ਵੀ ਚੱਲ ਵਧੀਆ ਬੈਟਰ ਇਹਨਾਂ ਨੇ ਇਲਾਜ ਕੀਤਾ ਹੈਗਾ, ਬੋਤਲਾਂ ਬੋਤਲਾਂ ਲਾਈਆਂ ਨੇ, ਇੰਜੈਕਸ਼ਨ ਵਗੈਰਾ ਲਗਾਏ ਨੇ, ਵਧੀਆ ਹੋ ਸਕਦਾ ਵੀ ਰਿਕਵਰ ਹੋ ਜੇ ਇੱਕ ਦੋ ਦਿਨਾਂ 'ਚ।
ਹੂੰ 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 ਠੀਕ ਹੈ ਜੀ,
ਹਾਂ, ਬਾਕੀ ਭਾਈ ਹੁਣ ਇਹਦੀ ਕਿਸਮਤ ਹੈ।
ਠੀਕ ਹੈ ਜੀ। ਵੀ ਇਹ ਵੀ ਕਿਸੇ ਨੇ ਰੱਖਿਆ ਹੋਇਆ ਸੀ ਘਰੇ ਆਪ ਇਹ?
ਸੁਣਨਾ ਸੀ ਬਾਈ, ਪਹਿਲਾਂ ਇਹਨਾਂ ਦੇ ਆ ਗੱਗੂ ਕੇ ਰੋਟੀ ਪਾਣ ਦੇ ਤੇ ਬਾਹਰ ਕੇ ਗਿੱਜ ਗਿਆ ਸੀ,
ਸੁਣਨਾ ਸੀਗਾ।
ਆਵਾਰਾ ਹੀ ਹੈ ਬਾਈ ਇਹ ਤਾਂ,
ਹਾਂ,
ਹੁਣ ਇਹ ਬਾਰੀ ਹੋ ਗਿਆ।
ਆਵਾਰਾ ਹੀ ਹੈ,
ਉਦੋਂ ਬਾਅਦ ਇੱਧਰ ਵਗ ਜਾਣਾ, ਉੱਧਰ ਵਗ
ਠੀਕ ਹੈ ਜੀ।
ਜੀ ਕਰਦਾ ਸੀ ਬਸ ਵਿਚਾਰਾ ਇੱਥੇ ਬਹਿ ਜਾਂਦਾ।
ਜਾਣਾ, ਜੇ ਕਿਤੋਂ ਮਿਲ ਗਈ ਬੁਰਕੀ ਖਾ ਲਈ, ਡਿੱਗੀ ਟੁੱਗੀ,
ਹੂੰ ਹੂੰ
ਆਵਾਰਾ ਹੀ ਹੈ ਕੁੱਤੇ ਦਾ ਕੁੱਤਾ ਬਾਈ।
ਉਹ ਇਹ ਬਾਰਾਂ ਕੁੱਤਾ।
ਹੂੰ ਇੱਕ ਜੇਕਰ ਆਪਣਾ ਕੋਈ ਡਾਕਟਰ ਸਾਹਿਬ ਆਪਦੇ ਐਫਰਟਸ ਕਰ ਰਿਹਾ ਹੈਗਾ ਵੀ ਇੱਕ ਕੁੱਤੇ ਨੂੰ ਬਚਾਉਣ ਦੇ ਲਈ, ਇੱਕ ਅਵਾਰਾ, ਕਿਉਂਕਿ ਇਹਨੇ ਕਿਹੜਾ ਬੋਲ ਕੇ ਦੱਸਣਾ ਮੇਰਾ ਇਲਾਜ ਕਰ ਦਿਓ ਜਾਂ ਕਿਸੇ ਲਈ ਵਗ ਜੂਗਾ। ਆਪਾਂ ਨਹੀਂ ਕਰਨਾ ਬਈ ਸਾਰਾ ਕੁਛ ਇਹਦਾ।
ਆਪੇ ਹੀ ਹੈ ਇਹਦੇ ਮਾਲਕ ਜੀ।
ਹਾਂ, ਆਪਾਂ ਇਹਦੇ ਮਾਲਕਾਂਗੇ। ਪਰਮਾਤਮਾ ਨੇ ਆਹ ਡਾਕਟਰ ਸਾਹਿਬ ਨੂੰ ਪਤਾ ਨਹੀਂ ਕਿਵੇਂ ਭੇਜਿਆ ਗਾ ਇੱਥੇ, ਤੇ ਇੱਕ ਰੱਬ ਦੇ ਰੂਪ ਦੇ ਵਿੱਚ ਹੀ ਆਏ ਨੇਗੇ। ਬਾਕੀ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਸਾਨੂੰ ਕਮੈਂਟ ਕਰਕੇ ਜ਼ਰੂਰ ਸੁਣਾ, ਤੇ ਸਾਡੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।